ਲਓ ਵੀ ਦੋਸਤੋ, Rajasthan ਆਏ ਸੀਗੇ, ਤੁਹਾਨੂੰ ਪਤਾ ਹੀ ਆ, ਤੁਸੀਂ ਵੀਡੀਓ ਦੇਖ ਹੀ ਰਹੇ ਆ ਆਪਣੀਆਂ। ਤੇ ਆਪਾਂ ਨਾ ਲੰਘੇ ਜਾਂਦੇ ਸੀਗੇ ਤੇ ਇੱਥੇ ਛੋਲਿਆਂ ਦੀ ਖੇਤੀ ਕੀਤੀ ਆ ਬਾਈ, ਛੋਲੇ ਵੱਢੀ ਜਾਂਦੇ ਅੱਜ। ਤੇ ਖਾਰੇ ਦੇ ਆ ਬਾਈ ਪਿੱਛੇ, ਖਾਰੇ ਵਾਲੇ ਬਰਾੜ ਆ ਜਿਹੜੇ ਬਾਈ, ਉਹ Rajasthan 'ਚ ਆ ਕੇ ਇੱਥੇ ਖੇਤੀ ਕਰੀ ਜਾਂਦੇ। ਤੇ ਆਪਾਂ ਕਰਦੇ ਆਂ ਗੱਲਬਾਤ ਜਾ ਕੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਆ ਬਾਈ ਸਾਰੇ?
ਸਭ ਠੀਕ ਹੈ ਜੀ।
ਤੇ ਬਾਈ ਜਿਵੇਂ ਮੈਂ ਦੱਸਿਆ ਹੀ ਆ ਨਾ, ਖਾਰੇ ਤੋਂ ਦੱਸਿਆ ਸੀਗਾ ਕੈਮਰਾ ਆਫ ਤੁਸੀਂ।
ਹਾਂਜੀ ਹਾਂਜੀ।
ਤੇ ਇੱਥੇ ਪਹਿਲਾਂ ਦੱਸੋ ਬਾਈ ਕਿਵੇਂ ਪਹੁੰਚੇ, ਕਿਵੇਂ ਵੀ ਸੋਚਿਆ ਕਿਵੇਂ ਜ਼ਮੀਨ?
ਇੱਥੇ ਜੀ ਪਹਿਲਾਂ ਸਾਡੇ ਬਜ਼ੁਰਗ ਪਹੁੰਚੇ ਜੀ, ਤਕਰੀਬਨ ਇੱਥੋਂ 25-30 ਕਿਲੋਮੀਟਰ ਪਿੰਡ ਹੈ ਜੀ ਇੱਕ ਬੁੱਟਰਸਰ। ਉੱਥੇ ਆ ਕੇ ਵਸੇ ਜੀ। ਉੱਥੋਂ ਫਿਰ ਹੌਲੀ ਹੌਲੀ ਜ਼ਮੀਨ ਟੇਲ ਦੀ ਸੀ। ਉੱਥੋਂ ਕਿਸੇ ਨੇ ਦੱਸਿਆ ਵੀ ਉਸ ਪਿੰਡ ਜਾਓ, ਉੱਥੇ ਮੁੱਢ ਦੀ ਜ਼ਮੀਨ ਪਈ ਹੈ ਵਿਕਾਊ। ਫਿਰ ਕੁਛ ਕਿੱਲੇ ਲਏ, ਫਿਰ ਉੱਥੋਂ ਪੈਦਲ ਆ ਕੇ ਤਕਰੀਬਨ 30 ਕਿਲੋਮੀਟਰ ਦੀ ਦੂਰੀ ਤੇ ਵਾਹੀ ਕਰਦੇ ਰਹੇ ਪੈਦਲ। ਫਿਰ ਹੌਲੀ ਹੌਲੀ ਕੋਈ ਜਾਨਵਰਾਂ ਤੇ ਆਉਂਦੇ ਰਹੇ।
ਕਿਹੜੇ ਸੰਨ ਦੀ ਗੱਲ ਹੈ ਬਾਈ? ਕਿਹੜੇ ਸੰਨ ਦੀ ਗੱਲ ਹੈ?
ਇਹ ਤਕਰੀਬਨ ਜੀ
ਘੱਟੋ ਘੱਟ ਬਾਈ 1960 ਦੀ।
1960 ਦੀ, ਹਾਂਜੀ।
1960 ਚ?
55, 60 ਦੀ।
ਹਾਂਜੀ।
1966 ਚ ਅਸੀਂ, 64 ਚ ਇੱਥੇ ਆਏ ਸੀ।
ਦਾਦੇ ਵਰਗੇ ਫਿਰ ਇੱਥੇ 64 ਚ ਪਹੁੰਚੇ ਸੀਗੇ।
ਹਾਂਜੀ।
ਉੱਥੇ ਸਾਡੇ ਕੋਲੇ ਪੈਲੀ ਘੱਟ ਸੀਗੀ। ਉੱਥੇ ਮੇਰੇ ਦਾਦੇ ਨੂੰ 9 ਹੀ ਕਿੱਲੇ ਆਉਂਦੇ ਸੀ।
ਠੀਕ। ਹਾਂਜੀ। ਉੱਥੇ 9 ਕਿੱਲਿਆਂ ਤੋਂ ਬਾਅਦ ਜੀ ਫਿਰ
ਮੇਰੇ ਦਾਦੇ ਨੂੰ 9 ਕਿੱਲੇ ਆਉਂਦੇ ਸੀ। ਇੱਥੇ ਹੁਣ ਬਈ ਸਾਡੇ ਕੋਲੇ ਹੈਗੇ 82 ਕਿੱਲੇ।
82 ਕਿੱਲੇ ਇੱਥੇ?
ਹਾਂਜੀ।
ਠੀਕ ਆ, ਮਿਹਨਤ ਕਰ ਕਰਕੇ ਹੁਣ।
ਮਿਹਨਤ ਕਰ ਕਰਕੇ। ਮੇਰੇ ਦਾਦੇ ਹੋਰੀਂ ਦੋ ਭਰਾ ਸੀਗੇ, ਦੋਨਾਂ ਕੋਲ 6 ਮਰੱਬੇ।
ਉਦੋਂ ਕੀ ਰੇਟ ਮਿਲ ਗਈ ਸੀ ਬਈ ਇੱਥੇ?
ਉਦੋਂ ਤਾਂ ਬਈ ਸਸਤੀ ਮਿਲ ਗਈ ਸੀ। ਤੇ ਜਿੱਥੇ ਅਸੀਂ ਤੁਹਾਨੂੰ ਦੱਸਿਆ ਬੁੱਟਰਸਰ, ਗੈਸਮਪੁਰ ਕੋਲੇ ਸਾਡਾ ਪੁਰਾਣਾ ਪਿੰਡ ਹੈ, ਜਿੱਥੇ ਪੰਜਾਬ ਚੋਂ ਆ ਕੇ ਉੱਥੇ ਬੈਠੇ, ਉੱਥੇ ਉਧਾਰ ਵੇਚ ਕੇ ਆਂਦੀ ਸੀ ਪੈਲੀ।
ਉੱਥੇ ਉਧਾਰ ਵੇਚ ਕੇ ਆਂਦੀ।
ਹਾਂ, ਤੇ ਇੱਥੇ ਆ ਕੇ ਲਈ ਪੈਲੀ, ਮਤਲਬ ਉੱਥੋਂ ਕਿਸ਼ਤਾਂ ਨਾਲ ਪੈਸੇ ਆਏ। ਫਿਰ ਅਸੀਂ CMK ਚ ਇੱਥੇ ਨਾਲ ਪਿੰਡ CMK ਉੱਥੇ ਲੈ ਲਈ ਸੀ।
ਠੀਕ ਹੈ।
ਉੱਥੋਂ 1.5 ਮਰੱਬਾ ਵੇਚ ਕੇ ਇੱਥੇ 1 ਮਰੱਬਾ ਬਣਾਇਆ। ਆਹ 1 ਮਰੱਬਾ ਛੱਡ ਕੇ ਪਰਲਾ ਮਰੱਬਾ, ਉਹ ਹੁਣ ਸਾਡੇ ਦੂਜੇ ਦਾਦੇ ਕੋਲੇ ਆ।
ਹੁਣ ਇੱਥੇ ਕਿੰਨੀ ਹੋ ਗਈ ਟੋਟਲ ਜ਼ਮੀਨ, ਜਿਹੜੀ ਖੇਤੀ ਕਿੰਨੇ ਦੀ ਜ਼ਮੀਨ ਦੀ ਕਰੀ ਜਾਂਦੇ ਹਨ?
82 ਕਿੱਲਿਆਂ ਦੀ।
82 ਕਿੱਲਿਆਂ ਦੀ ਆ।
82 ਨਹੀਂ, ਆਪਣਾ 92 ਦੀ ਚਾਚੇ ਕੇ।
ਹਾਂ, ਸਾਡੇ ਚਾਚੇ ਤੇ ਸਾਡੀ ਮਤਲਬ
ਦੋ ਦਾਦੇ ਨੇ, ਮੰਨ ਲਓ ਉੱਥੋਂ ਦੀ ਜ਼ਮੀਨ ਸਾਡੀ 9-9 ਕਿੱਲੇ ਲਾ ਲਓ, 18 ਕਿੱਲੇ ਵੇਚ ਕੇ ਇੱਥੇ ਇੱਕ ਘਰ ਕੋਲੇ 92 ਕਿੱਲਿਆਂ ਦੀ ਵਾਹੀ ਹੈ, ਇੱਕ ਘਰ ਕੋਲੇ 82 ਕਿੱਲਿਆਂ ਦੀ ਵਾਹੀ ਹੈ।
ਠੀਕ ਹੈ, ਯਾਨੀ ਕਿ ਬਹੁਤ ਮਿਹਨਤ ਕਰਕੇ ਵੀ ਮਹਾਰਾਜ ਨੇ ਹੁਣ ਖੁਸ਼ ਆ, ਪੂਰੇ ਸੌਖੇ ਆ।
ਉਹ ਵੀ ਕਰੀਬਨ ਕਰੀਬਨ 80% ਖੇਤੀ ਅਸੀਂ ਛੋਲਿਆਂ ਦੀ ਕਰਕੇ ਹੀ ਬਣਾਈ ਹੈ।
80% ਅੱਛਾ ਛੋਲਿਆਂ ਦੀ ਕਰਦੇ ਆ ਜ਼ਿਆਦਾ।
ਹਾਂ, ਉਦੋਂ 80।
ਤੇ ਇਹਦੇ ਚ ਹੁਣ ਜੇ ਗੱਲ ਕਰੀਏ ਬਈ, ਇਹ ਕਿਹੜੀ ਵੈਰਾਈਟੀ ਕਿਹੜੀ ਬੀਜੀ ਜਾਂਦੇ ਤੁਸੀਂ?
ਇਹ ਤੀਜ ਹੈ ਜੀ।
ਤੀਜ।
ਹਾਂਜੀ।
ਤੇ ਇਹਦਾ ਬਾਈ ਕੀ ਹੈਗਾ ਗਾ, ਝਾੜ ਝੂੜ ਕਿੰਨਾ ਕੁ ਨਿਕਲਦਾ?
ਇਹਦਾ ਝਾੜ ਜੀ Rajasthan ਦੇ ਕਿੱਲੇ ਚੋਂ 5 ਕੁਇੰਟਲ ਤਾਂ ਅਸੀਂ ਲਿਖ ਕੇ ਹੀ ਦਿੰਦੇ ਹਾਂ।
ਪੰਜ ਕਨਾਲਾਂ ਚੋਂ।
ਹਾਂਜੀ, 5 ਕਨਾਲਾਂ।
5 ਕਨਾਲਾਂ ਦਾ ਵਿੱਘਾ ਹੁੰਦਾ ਯਾਨੀ ਕਿ।
ਹਾਂਜੀ, ਵਿੱਘਾ ਹੁੰਦਾ ਜੀ ਸਾਡੀ।
ਠੀਕ ਹੈ।
ਹਾਂਜੀ।
ਤੇ ਇਹਦੀ ਬਈ ਕੀ ਹੈਗੀ ਆ ਜਿਹੜੀ, ਕਦੋਂ ਬਿਜਾਈ ਹੁੰਦੀ ਹੈਗੀ, ਕਦੋਂ ਇਹਦੀ ਕਟਾਈ ਹੋਣੀ ਆ ਹੁਣ, ਤੇ ਰੇਹ ਸਪਰੇਅ ਦਾ ਦੱਸੋ ਸਾਰਾ।
ਅਕਤੂਬਰ ਦੇ ਲਾਸਟ 'ਚ ਕਰ ਸਕਦੇ ਹਾਂ ਬਈ ਆਪਾਂ ਬਿਜਾਈ। ਤੇ 3.5 ਮਹੀਨੇ ਦੀ ਖੇਤੀ ਹੈ ਇਹ। ਤੇ ਦੋ ਸਪਰੇਆਂ ਕਰਨੀਆਂ ਪੈਂਦੀਆਂ। ਜਿਵੇਂ ਵਧੀਆ ਕੋਰਾਜਨ ਵਗੈਰਾ ਕਰਦੇ ਹੋ ਸੁੰਡੀ ਤੋਂ।
ਸੁੰਡੀ ਤੋਂ ਜ਼ਰੂਰੀ ਹੈ।
ਹਾਂ, ਤੇ ਰੇਹ ਭਾਵੇਂ ਬਾਹਲੀ ਨਹੀਂ ਲੋੜ।
ਰੇਹ ਤਾਂ ਬਹੁਤ ਘੱਟ, ਮੈਂ ਸੁਣਿਆ ਵੀ ਛੋਲਿਆਂ 'ਚ Rajasthan ਦੇ ਫਰਕ
ਨਾ ਹੀ ਪਾਓ।
ਜਿਹੜਾ ਹੁਣ ਕਰਨਪੁਰ ਏਰੀਏ 'ਚ ਹੈ, ਤੇ ਉੱਥੇ ਮਤਲਬ ਤੋਤੇ ਮਾਰ ਕੇ ਰੌਣੀ ਲਾ ਦਿੰਦੇ ਆ, ਉੱਤੋਂ ਪਾਣੀ ਨਹੀਂ ਲਾਉਂਦੇ। ਅੱਛਾ। 5-6 ਕੁਇੰਟਲ ਕਿੱਲੇ ਦੇ ਹੋ ਜਾਂਦੇ ਆ।
ਆਰਾਮ ਨਾਲ ਹੋ ਜਾਂਦਾ।
ਆਰਾਮ ਨਾਲ।
ਠੀਕ ਹੈ।
ਅਸੀਂ ਮਤਲਬ ਬਿਨਾਂ ਤੋਤਿਆਂ ਤੋਂ ਰੌਣੀ ਲਾਈ ਸੀ ਤੇ ਇੱਕ ਪਾਣੀ ਲਾਇਆ, ਇੱਕ ਪਾਣੀ ਨਾਲ ਹੋ ਜਾਂਦੇ, ਵੈਸੇ ਅਸੀਂ ਦੋ ਲਾਏ ਆ।
ਦੋ ਲਾਏ ਆ।
ਹਾਂ, 5 ਕੁਇੰਟਲ ਕਿੱਲੇ ਦੇ ਹੋ ਜਾਣਗੇ।
ਮੀਂਹ ਮੂੰਹ ਦਾ ਬਾਈ ਕਿੰਨਾ ਆਉਂਦੀ ਬਾਰਿਸ਼ ਕੇ?
ਹਾਂ, ਬਾਰਿਸ਼ ਆਉਂਦੀ ਬਈ।
ਵਧੀਆ ਹੋ ਜਾਂਦੀ ਆ?
ਵਧੀਆ, ਵਧੀਆ।
ਸੌਣੀ ਕਰੀਬਨ ਕਰੀਬਨ ਸਾਡੀ ਬਾਰਿਸ਼ ਤੇ
ਬਾਰਿਸ਼ ਤੇ ਹੁੰਦੀ ਆ।
ਹਾਂਜੀ, ਬਾਕੀ ਟਿਊਬਵੈੱਲਾਂ ਦੇ ਪਾਣੀ ਠੀਕ ਹੈ। ਐਤਕੀਂ ਨਹਿਰੀ ਪਾਣੀ ਦੀ ਤੰਗੀ ਰਹੀ ਆ, ਸਾਰੀ ਖੇਤੀ ਤੁਸੀਂ ਦੇਖੀ ਹੋਣੀ ਹੈ।
ਸਾਰਾ ਗੰਗ ਕਨਾਲ ਨਹਿਰ ਦਾ ਹੀ ਆਉਂਦਾ ਪਾਣੀ?
ਗੰਗ ਕਨਾਲ ਦਾ ਹੀ, ਗੰਗ ਕਨਾਲ ਦਾ।
ਤੇ ਜਿਵੇਂ ਹੁਣ ਇਹ ਮੈਂ ਵੇਖਿਆ ਮੋਟਰ ਲੱਗੀ ਹੈ, ਕਿੰਨੇ ਕੁ ਫੁੱਟ ਤੇ ਤੁਹਾਡੇ ਇਹ ਬੋਰ ਕੀਤੇ ਪਏ ਆ?
ਇਹ 80 ਫੁੱਟ ਤੱਕ ਪਾਣੀ, 40 ਕੁ ਫੁੱਟ ਤੇ ਸਟਾਰਟ ਹੋ ਜਾਂਦਾ।
ਵਧੀਆ ਮਿੱਠਾ ਪਾਣੀ ਆ?
ਵਧੀਆ।
ਬਹੁਤ ਮਿੱਠਾ ਪਾਣੀ।
ਠੀਕ ਹੈ, ਕਿਹੜਾ ਪਿੰਡ ਆ ਇਹ?
3MK ਜੀ।
3MK ਆ।
ਹਾਂਜੀ।
ਠੀਕ ਆ। ਤੇ ਹੋਰ ਬਾਈ ਕਾਹਦੀ ਖੇਤੀ ਨਾਲ, ਜਿਵੇਂ ਕਣਕ ਤਾਂ ਕਰਦੇ ਕਰਦੇ ਹਨਾ, ਹੋਰ?
ਸਰ੍ਹੋਂ।
ਸਰ੍ਹੋਂ।
ਜੌਂ।
ਜੌਂ।
ਹਾਂਜੀ, ਤੇ
ਵੈਸੇ ਜੀ ਜਿਵੇਂ ਸਾਡੇ ਮਾੜਾ ਮੋਟਾ ਕਿਤੇ ਏਰੀਏ 'ਚ ਬਰਾਨੀ, ਉੱਥੇ ਤਾਰਾ ਮੀਰਾ ਵੀ ਬੀਜ ਲੈਂਦੇ ਆ। ਤੇ ਕੋਈ ਕੁਛ ਹੀ ਲਾਓ, ਸੌਂਫ ਹੈ, ਅਜਵਾਇਣ ਹੈ, ਜੀਰਾ ਹੈ।
ਹਾਂ, ਜੀਰੇ ਦੀ ਗੱਲ ਮੈਂ ਕਰੂੰਗਾ, ਜੀਰਾ ਕਾਫੀ ਮਾਤਰਾ ਵਿੱਚ ਪਿੱਛੇ ਆਇਆ ਸੀਗਾ Rajasthan 'ਚ।
ਜੀਰਾ ਜੀ ਸਾਡੇ ਏਰੀਏ 'ਚ ਵੈਸੇ ਥੋੜ੍ਹੀ ਜਿਹੀ ਬਜਾਂਦ ਘੱਟ ਹੁੰਦੀ ਹੈ, ਮੋਹਨਗੜ੍ਹ ਏਰੀਏ 'ਚ ਜੀਰੇ ਦੀ ਬਜਾਂਦ ਬਹੁਤ ਜ਼ਿਆਦਾ ਹੁੰਦੀ ਹੈ। ਤੇ ਇਹ ਜੀਰਾ ਜਿਹੜਾ ਇਹ ਮਹਿੰਗਾ ਕਰਕੇ ਚਾਹੇ ਕਿੱਲੇ 'ਚ ਥੋੜ੍ਹਾ ਹੋ ਜਾਏ, ਆਮਦਨੀ ਫੁੱਲ ਦੇ ਜਾਂਦਾ।
ਆਮਦਨ ਫੁੱਲ ਦੇ
ਹਾਂਜੀ। ਨਾ ਕੋਈ ਇਹ ਤੇ ਖਰਚਾ ਪੈਂਦਾ ਜੀ, ਸਪਰੇਅ ਨਹੀਂ ਕਰਨੀ ਪੈਂਦੀ ਜੀਰੇ ਦੀ।
ਸੌਂਫ ਤਾਂ ਬੀਜੀ ਵੀ ਆ।
ਹਾਂਜੀ।
ਸੌਂਫ ਬੀਜੀ ਵੀ ਅੱਗੇ?
ਹਾਂਜੀ।
ਠੀਕ ਆ। ਤੇ ਵਧੀਆ ਗੱਲ ਆ ਬਈ ਹਨਾ, ਮਿਹਨਤ ਕਰਦੇ ਆ ਪੰਜਾਬ ਚੋਂ ਆ ਕੇ ਫਿਰ ਇੱਥੇ ਪੰਜਾਬੀਆਂ ਨੇ ਮੈਨੂੰ ਤਾਂ ਲੱਗਦਾ ਵੀ ਜਿਵੇਂ ਉਹ ਵੇਖ ਲਓ, ਦਿਖਾ ਦਿਓ ਉੱਧਰ, ਕਰਾਹੇ ਲਾਈ ਜਾਂਦੇ ਆ ਬਈ ਹਨਾ।
ਹਾਂਜੀ, ਹਾਂਜੀ।
ਉੱਚੀਆਂ ਨੀਵੀਆਂ ਇਹ ਸਾਰੇ ਟਿੱਬੇ ਹੀ ਸੀ ਹਨਾ, ਇਹ ਪੱਧਰ ਕੀਤੇ ਆ ਕੇ।
ਸਭ ਕੰਪਿਊਟਰ ਬਸ ਤੁਹਾਡੇ ਪੰਜਾਬ ਤੋਂ ਜਿਉਂ ਕੰਪਿਊਟਰ ਬਣਾਇਆ ਉਹਨਾਂ ਨੇ ਤੇ ਇੱਥੇ ਆਇਆ, ਫਿਰ ਬਸ ਅਸੀਂ ਵੀ ਤੁਹਾਡੇ ਵਾਲੇ ਹਾਂਜੀ।
ਚੱਲ ਪਿਆ ਕੰਮ ਹੈ।
ਹਾਂਜੀ।
ਹੁਣ ਸਾਡੇ ਆਮ ਹੀ ਇੱਕ ਇੱਕ ਪਿੰਡ 'ਚ ਦੋ ਦੋ ਕੰਪਿਊਟਰ ਕਰਾਹੇ ਹੈਗੇ ਜੀ।
ਠੀਕ ਹੈ।
ਆਹ ਮੁੰਡੇ ਕੋਲੇ ਵੀ ਸੀਗਾ ਜੀ ਕਰਾਹਾ, ਇਹਨੇ ਹੁਣ ਠੇਕੇ ਦੇਣ ਕਰਕੇ ਵੇਚ
ਇੱਕ ਹੋਰ ਗੱਲ ਆ ਬਈ, ਜਿਵੇਂ ਸਾਰੇ ਤੁਹਾਡੇ ਜਿਹੜੇ ਬੱਚੇ ਆ ਇੱਥੇ ਹਨਾ, ਮੁੰਡੇ ਨਾਲ, ਜਿਵੇਂ ਹੁਣ ਆਹ ਬੱਚਾ ਵੀ ਨਾਲ ਫਿਰਦਾ।
ਹਾਂਜੀ।
ਸ਼ੌਂਕ ਬਹੁਤ ਹੈ ਪਹਿਲਾਂ ਤੋਂ ਹੀ, ਫਿਰ ਉਹ ਖੇਤ ਨਾਲ ਹੀ ਰੱਖਿਆ, ਕੋਈ ਨਸ਼ਾ ਪੱਤਾ ਨਹੀਂ, ਪੜ੍ਹੇ ਵੀ ਫੁੱਲ ਆ ਮੈਂ ਵੇਖੇ ਆ।
ਹਾਂਜੀ, ਪੜ੍ਹੇ ਫੁੱਲ ਆ।
ਮੁੰਡੇ BCA, BBA ਕਰੀ ਜਾਂਦੇ ਆ, ਪਰ ਫਿਰ ਵੀ ਖੇਤ ਨਾਲ ਕੰਮ ਕਰਾਉਂਦੇ ਆ।
ਹਾਂਜੀ, ਹੁਣ ਜਿਵੇਂ ਘਰੇ ਜਾਵਾਂ, ਘਰੇ ਜਾ ਕੇ ਪਸ਼ੂ ਬੰਨ੍ਹਣੇ ਆ, ਇਹਨੂੰ ਆਖਣ ਦੀ ਲੋੜ ਨਹੀਂ।
ਆਦਤ ਪਾਈ ਵੀ ਆ ਪਹਿਲਾਂ ਹੀ।
ਆਪੇ ਨਾਲ ਲੱਗ।
ਇਹਨੇ ਪਸ਼ੂ ਵੀ ਬੰਨ੍ਹਾਉਣੇ ਆ, ਸ਼ਾਮ ਨੂੰ ਪੱਠੇ ਵੀ ਕਤਰਾਉਣੇ ਆ, ਦਾਣਾ ਇਹਨੂੰ, ਸਾਡੇ ਅੱਡ ਅੱਡ, ਹਰੇਕ ਪਸ਼ੂ ਦਾ ਅੱਡ ਅੱਡ ਫੀਡ ਹੈ। ਇਹਨੇ ਮੁੰਡੇ ਨੇ ਆਟੋਮੈਟਿਕ ਹੀ ਦਾਣੇ ਨੂੰ ਪਤਾ ਇਹਨੂੰ ਵੀ ਕਿਹੜੇ ਨੂੰ ਕੀ ਨੂੰ ਪਾਉਣਾ। ਜੇ ਅਸੀਂ ਨਹੀਂ ਘਰੇ ਖੇਤ ਕੰਮ ਕਰਦੇ ਨੇ, ਪਾ ਦੇਣਾ।
ਆਪ ਹੀ ਪਾ
ਆਪ ਹੀ ਪਾ ਦੇਣਾ।
ਪਤਾ ਕਿਹੜੇ ਨੂੰ ਕੀ ਪਾਉਣਾ।
ਠੀਕ ਹੈ। ਕਿਹੜੇ ਟਰੈਕਟਰ ਰੱਖੇ ਬਈ?
ਟਰੈਕਟਰ ਬਈ ਆਪਣੇ ਕੋਲ ਤਾਂ DI ਹੈ 575। ਬਾਕੀ ਟਰੈਕਟਰ ਲਗਭਗ ਸਾਰੇ ਹੀ ਹੈਗੇ ਆ, ਹਾਲੈਂਡ ਹੈਗਾ, ਜੌਨ ਡੀਅਰ ਹੈਗੇ ਆ।
ਪਹਿਲਾਂ ਮੈਸੀ ਵਾਲਾ ਚੱਲਦਾ ਸੀ ਨਾ?
ਪਹਿਲਾਂ ਉਹ ਮੈਸੀ ਗਾਂਹ Rajasthan ਚ ਅੱਗੇ, ਹਾਂਜੀ, ਜਿੱਥੇ ਟਿੱਬੇ ਉੱਥੇ ਮੈਸੀ ਹਜੇ ਵੀ ਚੱਲਦੀ।
ਆਹ ਤਾਂ ਇਹ ਪੰਜਾਬ ਵਰਗਾ ਏਰੀਆ ਹੀ ਆ, ਪੰਜਾਬ ਹੀ ਆ ਗਿਆ ਇੱਕ ਹਿਸਾਬ ਦਾ ਨਾ।
ਪੰਜਾਬ ਇੱਥੇ ਥੋੜ੍ਹੀ ਪਾਣੀ ਦੀ ਕਮੀ ਹੈ।
ਪਾਣੀ ਦੀ ਕਮੀ ਆ।
ਨਹਿਰੀ ਪਾਣੀ।
ਨਹਿਰੀ ਪਾਣੀ ਦੀ।
ਬਸ ਹੋਰ ਕੋਈ ਦਿੱਕਤ ਨਹੀਂ। ਜੇ ਆਪਾਂ ਕਨਾਲਾਂ ਦੇ ਹਿਸਾਬ ਨਾਲ ਲਾਵਾਂਗੇ ਤੇ ਜਿੰਨਾ ਝਾੜ ਪੰਜਾਬ 'ਚ ਹੈ, ਓਨਾ ਹੀ ਇੱਥੇ।
ਓਨਾ ਹੀ ਆ।
ਇੱਕ ਵਾਰ ਤਾਂ ਵੀਰ ਜੀ ਪਿਛਲੇ ਸਾਲਾਂ 'ਚ ਸਾਡੇ 7.25 ਕੁਇੰਟਲ ਦੀ ਸਰ੍ਹੋਂ ਤੁਲਦੀ ਸੀ ਕਿੱਲੇ 'ਚ, ਤੇ ਹਰਿਆਣੇ ਨੂੰ ਵੀ ਪਿੱਛੇ ਛੱਡ ਗਿਆ ਸੀ। 7000 ਦਾ ਭਾਅ ਸੀ, 49,000 ਦੀ ਕਿੱਲੇ ਦੀ ਆਮ ਕਹਿੰਦੇ ਸੀ ਸਾਡੇ ਹੋਈ, ਤੇ 50 ਦੀ ਨਿਕਲੀ ਜਿਹਦੇ 7.25 ਨਿਕਲੀ। ਉਹ ਤਾਂ ਹੁਣ ਤੁਸੀਂ
40-40 ਮਣ ਐਤਕੀਂ ਵੀ ਹੋਈਆਂ ਕਣਕਾਂ।
ਐਤਕੀਂ ਵੀ ਹੋਈਆਂ।
ਹਾਂਜੀ, 5 ਕਨਾਲਾਂ 'ਚੋਂ।
ਬਾਕੀ ਮਿਹਨਤ ਤੇ ਹੈ ਨਾ।
ਹਾਂਜੀ।
ਹਾਂਜੀ।
10 ਕੁਇੰਟਲ ਨਰਮਾ 10,000 ਦਾ ਭਾਅ।
ਫਿਰ ਆਪਣੇ ਪੰਜਾਬ ਜਿੰਨੀ ਰੇਹ ਵੀ ਹੈ ਨੀ ਗੀ, ਰੇਹ ਹੈ ਨੀ ਜੀ।
ਰੇਹ ਘੱਟ ਹੈ।
ਹਾਂ, ਇੱਕ ਤਾਂ ਮਿਲਦੀ
ਰੋਟੀ ਸਵਾਦ ਬਣਦੀ ਹੈ ਨਾ ਬਈ ਕਣਕ ਦੀ ਬਹੁਤ।
ਹਾਂਜੀ, ਬਾਕੀ ਸਾਨੂੰ ਤਾਂ ਪਰਮਾਤਮਾ
ਕੀ ਹੈਗਾ ਬਈ ਰੇਟ ਕੀ ਹੈ ਠੇਕੇ ਤੇ, ਜਿਵੇਂ ਮੰਨ ਕੇ ਚੱਲੋ?
ਠੇਕਾ ਐਤਕੀਂ ਤਾਂ ਘੱਟ ਹੈ ਜੀ, 21,000 ਹੈ, 23,000 ਇੱਥੇ ਕੁ ਹੈ। ਤੇ ਮਗਰਲੇ ਸਾਲਾਂ 'ਚ 30,000 ਨੂੰ ਪਹੁੰਚ ਗਏ ਸੀ।
30,000 ਨੂੰ?
ਹਾਂਜੀ।
ਤੇ ਬੈ ਦਾ?
ਬੈ ਦਾ ਜਿਵੇਂ ਆਹ ਪਿੱਛੇ ਤੁਸੀਂ ਦੇਖਿਆ ਹੋਣਾ ਫੈਕਟਰੀ ਲੱਗੀ ਹੈ, ਬਰਾਨੀ ਪੈਲੀ ਆ ਉਹ, ਉਹ 17.5 ਲੱਖ ਨੂੰ ਵਿਕੀ ਹੈ।
ਬਰਾਨੀ?
ਬਰਾਨੀ।
ਇਹ ਤਾਂ ਫਿਰ ਆਬਾਦ ਆ ਪੂਰੀ।
ਇਹ ਤਾਂ ਆਬਾਦ ਹੈ। ਇਹ ਤਾਂ ਜੇ ਮੰਨ ਲਓ ਆਪਾਂ ਜਿਵੇਂ ਹੁਣ ਆਪਾਂ ਇਕੱਠਾ ਟੱਕ ਆਪਣਾ ਵੇਚਣਾ ਹੋਵੇ ਤਾਂ 25-30 ਲੱਖ ਰੁਪਏ ਨੂੰ ਵਿਕ ਸਕਦਾ।
ਇਹ ਤਾਂ ਬਾਹਲਾ ਫਰਕ ਨਹੀਂ ਕੋਈ ਰਹਿ ਗਿਆ ਹੁਣ।
ਬਾਹਲਾ ਫਰਕ ਨਹੀਂ ਰਹਿ ਗਿਆ ਜੀ।
ਠੀਕ ਆ। ਤੇ ਦੋਸਤੋ ਠੀਕ ਆ, ਬਾਈਆਂ ਨਾਲ ਕੀਤੀ ਗੱਲਬਾਤ ਤੇ ਬਾਈ ਪਿੱਛੇ ਆਪਣੇ ਏਰੀਆ ਫਰੀਦਕੋਟ ਤੋਂ ਹੀ ਹਨਾ, ਖਾਰੇ ਤੋਂ ਬਾਈ ਦੱਸਿਆ ਹੈਗਾ।
ਹਾਂਜੀ, ਖਾਰੇ।
ਤੇ ਬਰਾੜ ਆ ਬਾਈ ਆਪਣੇ ਨੂੰ। ਤੇ ਠੀਕ ਆ ਬਾਈ, ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ, ਹੋਰ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਵਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।